ਵਿਚਾਰਾਂ ਨਾਲ ਗੁੱਥਮ ਗੁੱਥਾ ਹੋਇਆ chanchal man ਇਰਾਦਿਆਂ ਦੇ ਬੰਨਣ ਬੰਨ੍ਹਦਾ ਹੈ, ਸੁਪਨੇ ਸਿਰਜਦਾ ਹੈ ਤੇ ਸੁਪਨਿਆਂ ਵਿੱਚ ਬਹਿਰੂਪੀਆ ਹੋਇਆ ਭੱਜੀ ਫਿਰਦਾ ਹੈ। ਚੰਚਲਤਾ ਅਸਾਡੇ ਮਨ ਦਾ ਅਵਰਲ ਸੁਭਾਅ ਹੈ। ਹਰ ਪਲ ਚਲ ਚਲ ਭਾਵ ਭਟਕਣਾ ਦਾ ਕਾਰਨ। ਇਸ ਭਟਕਣਾ ਦੇ ਵਿੱਚ ਇਹ chanchal man ਇੰਦਰੀਆਂ ਨਾਲ ਰਲ ਕੇ ਜੀਵਨ ਨੂੰ ਇਹ ਵਿਸ਼ਿਆਂ ਵੱਲ ਪ੍ਰੇਰਦਾ ਹੈ। ਵਾਸਨਾਵਾਂ ਯੁਕਤ ਹੋਣਾ ਇਸ ਦੀ ਭਾਵੀ ਜਾਪਦੀ ਹੈ। ਜਿੱਧਰ ਇੰਦਰੀਆਂ ਇਸ ਨੂੰ ਦੌੜਾਉਂਦੀਆਂ ਹਨ, ਇਹ ਦੌੜੀ ਜਾਂਦਾ ਹੈ। ਇਸ ਨੂੰ ਕੋਈ ਸ਼ੈ ਮਿੱਠੀ ਲੱਗੇ ਸਹੀ, ਇਹ ਮੱਖੀ ਵਾਂਗੂ ਉਸ ਉੱਪਰ ਪਿਣਪਣਾਉਂਦਾ ਫਿਰਦਾ ਹੈ, ਭਾਵੇਂ ਉਸ ਵਿੱਚ ਇਸ ਦੀ ਜਾਨ ਹੀ ਕਿਉਂ ਨਾ ਚਲੀ ਜਾਵੇ। ਇਹ ਚੰਚਲ ਵੀ ਹੈ, ਬੇਆਰਾਮ ਵੀ ਹੈ, ਇੱਥੇ ਉੱਥੇ ਹਰ ਥੇ ਭਟਕਦਾ ਫਿਰਦਾ ਹੈ, ਆਪਣਾ ਰੰਗ ਵਟਾਉਂਦਾ ਰਹਿੰਦਾ ਹੈ, ਜਾਂਗਲੀ ਪੁਣਾ ਖਿਲਾਰਦਾ ਫਿਰਦਾ ਹੈ। ਨਾ ਇਹ ਕਦੇ ਅੰਦਰ ਝਾਤ ਮਾਰਦਾ ਹੈ, ਨਾ ਜੀਵਨ ਮਨੋਰਥ ਦੀ ਸੋਝੀ ਉਜਾਗਰ ਹੁੰਦੀ ਹੈ। ਮਨਮੁਖ ਅੰਧੇ ਠੌਰ ਨ ਪਾਈ, ਬਿਸਟਾ ਕਾ ਕੀੜਾ ਬਿਸਟਾ ਮਾਹਿ ਸਮਾਈ।